ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਪਾਕਿਸਤਾਨ ਨੂੰ ਸਬਕ ਸਿਖਾਉਣ ਲਈ ਜੰਗ ਤੋਂ ਇਲਾਵਾ ਕੋਈ ਰਾਹ ਨਹੀਂ ਬਚਿਆ ਤੇ ਇਸੇ ਤਰੀਕੇ ਦੇ ਨਾਲ ਅੱਤਵਾਦ ਨੂੰ ਖਤਮ ਕੀਤਾ ਜਾ ਸਕਦਾ, ਉਹਨਾਂ ਦੇ ਲਈ ਇਹ ਵੀਡੀਓ ਬਿਲਕੁਲ ਨਹੀਂ ਹੈ। ਜੋ ਲੋਕ ਚਾਹੁੰਦੇ ਨੇ ਕਿ ਦੋਵੇਂ ਪਾਸੇ ਖੁਸ਼ੀਆਂ ਹੋਣੀਆਂ ਚਾਹੀਦੀਆਂ ਨੇ, ਸ਼ਾਂਤੀ ਹੋਣੀ ਚਾਹੀਦੀ ਹੈ, ਅਮਨ ਚੈਨ ਹੋਣਾ ਚਾਹੀਦਾ ਹੈ, ਉਹਨਾਂ ਦੇ ਲਈ ਬਹੁਤ ਕੰਮ ਦੀ ਵੀਡੀਓ, ਉਹ ਬਣੇ ਰਹਿਣ। ਤੁਹਾਨੂੰ ਉਹ ਸੱਚ ਦੱਸਾਂਗੇ ਜਿਹੜਾ ਕਿ ਤੁਹਾਡੇ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜਿਹੜਾ ਕਿ ਤੁਹਾਡੇ ਆਲੇ ਦੁਆਲੇ, ਤੁਹਾਡੇ ਵੱਖ-ਵੱਖ ਮੀਡੀਆ ਚੈਨਲਾਂ ਦੇ ਤੁਹਾਨੂੰ ਪਰੋਸਿਆ ਜਾ ਰਿਹਾ। ਪਾਕਿਸਤਾਨ ਕਹਿੰਦਾ ਕਿ ਅਸੀਂ ਕਿਸੇ ਵੀ ਸਿਵਿਲੀਅਨ ਤੇ ਹਮਲਾ ਨਹੀਂ ਕੀਤਾ ਤੇ ਭਾਰਤ ਵੀ ਇਸੇ ਤਰੀਕੇ ਦਾ ਤਰਕ ਪੇਸ਼ ਕਰਦਾ ਹੈ। ਇਸ ਦੌਰਾਨ ਇੱਕ ਅਪੀਲ ਜ਼ਰੂਰ ਕਰ ਦਈਏ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਪਾਲਣਾ ਜ਼ਰੂਰੀ ਹੈ। ਜੇਕਰ ਜੰਗ ਲੱਗਦੀ ਹੈ ਤਾਂ ਇਸ ਖਿੱਤੇ ਦੇ ਵਿੱਚ ਜੰਗ ਲੱਗੇਗੀ ਜਿਹੜਾ ਕਿ ਭਾਰਤੀ ਪੰਜਾਬ ਹੈ ਤੇ ਪਾਕਿਸਤਾਨੀ ਪੰਜਾਬ ਹੈ। ਹਾਲਾਂਕਿ ਕੁਝ ਇਲਾਕੇ ਹੋ ਸਕਦੇ ਨੇ ਕਿ ਰਾਜਸਥਾਨ ਦੇ ਪ੍ਰਭਾਵਿਤ ਹੋਣ, ਗੁਜਰਾਤ ਦੇ ਹੋਣ। ਐਸਜੀਪੀਸੀ ਜੋ ਕਾਰਜ ਕਰ ਰਹੀ ਹੈ, ਉਹ ਬਹੁਤ ਸ਼ਲਾਘਾਯੋਗ ਹੈ। ਜੋ ਵੀ ਗੁਰੂ ਗ੍ਰੰਥ ਸਾਹਿਬ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ। ਬਹੁਤ ਕੌਨਫੀਡੈਂਟ ਹਾਂ ਤੇ ਉਹਨਾਂ ਦੇ ਹੁੰਦੇ ਹੋਏ ਸਾਡਾ ਕਿਸੇ ਦਾ ਵੀ ਬਾਲ ਵੀ ਬਾਂਕਾ ਨਹੀਂ ਹੋ ਸਕਦਾ ਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਹਰ ਇੰਡੀਅਨ ਨੂੰ ਮੰਨਣੀਆਂ ਚਾਹੀਦੀਆਂ ਨੇ। ਜਿਸ ਤਰੀਕੇ ਦਾ ਅਰਦਾਸ ਕੀਤੀ ਜਾ ਰਹੀ ਹੈ, ਅਕਾਲ ਤਖਤ ਸਾਹਿਬ ਤੋਂ ਵੀ ਅਰਦਾਸ ਕੀਤੀ ਗਈ ਹੈ ਕਿ ਜੰਗ ਦੇ ਲਈ ਕੋਈ ਵੀ ਵਸੀਲਾ ਨਹੀਂ ਹੈ, ਜੰਗ ਦੇ ਲਈ ਕੋਈ ਵੀ ਰਾਹ ਹੈ ਜਿਹੜਾ ਉਹ ਸਹੀ ਨਹੀਂ ਹੁੰਦਾ। ਸਾਡੀ ਸਰਕਾਰ ਵੱਲੋਂ ਮਿਸ਼ਨ ਸੰਧੂਰ ਦਾ ਨਾਂ ਦਿੱਤਾ ਗਿਆ ਤੇ ਅਸੀਂ ਕੁਝ ਕੁ ਬੀਬੀਆਂ ਦਾ ਸੰਧੂਰ ਬਚਾਉਣਾ, ਸਾਡੀ ਹਰ ਇੱਕ ਬੀਬੀ ਦਾ ਸੰਧੂਰ ਬਚਾਉਣਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਬਹੁਤ ਸਾਰਾ ਅਫਸੋਸ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਜਿੱਥੇ ਜਿਸ ਤਰੀਕੇ ਦੇ ਨਾਲ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਹੈ ਜਿਸ ਨੂੰ ਮੁੱਢ ਮੰਨਿਆ ਜਾਂਦਾ ਸਿੱਖੀ ਦਾ, ਤੇ ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਹੈ ਜਿਸ ਨੂੰ ਕਿਹਾ ਜਾਂਦਾ ਹੈ ਕਿ ਮਨੁੱਖਤਾ ਦਾ ਮੱਕਾ ਮੰਨਿਆ ਜਾਂਦਾ ਹੈ। ਅਸੀਂ ਇਹ ਨਹੀਂ ਚਾਹੁੰਦੇ ਕਿ ਪੰਜਾਬੀ ਪੰਜਾਬੀ ਦਾ ਕਤਲ ਕਰੇ, ਪੰਜਾਬੀ ਪੰਜਾਬਣ ਨੂੰ ਵਿਧਵਾ ਕਰੇ, ਪੰਜਾਬੀ ਪੰਜਾਬੀ ਮਾਂ ਦਾ ਪੁੱਤ ਖੋਹ ਲਵੇ। ਭਾਰਤ ਤੇ ਪਾਕਿਸਤਾਨ ਵਿਚਕਾਰ ਜੰਗ ਵਰਗਾ ਮਾਹੌਲ ਬਣਿਆ ਹੋਇਆ, ਦੋਵੇਂ ਪਾਸੇ ਤਣਾਅਪੂਰਨ ਮਾਹੌਲ ਹੈ, ਪਰ ਇਸ ਵਿਚਕਾਰ ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਪਾਕਿਸਤਾਨ ਨੂੰ ਸਬਕ ਸਿਖਾਉਣ ਲਈ ਜੰਗ ਤੋਂ ਇਲਾਵਾ ਕੋਈ ਰਾਹ ਨਹੀਂ ਬਚਿਆ ਤੇ ਇਸੇ ਤਰੀਕੇ ਦੇ ਨਾਲ ਅੱਤਵਾਦ ਨੂੰ ਖਤਮ ਕੀਤਾ ਜਾ ਸਕਦਾ, ਉਹਨਾਂ ਦੇ ਲਈ ਇਹ ਵੀਡੀਓ ਬਿਲਕੁਲ ਨਹੀਂ ਹੈ। ਜੋ ਲੋਕ ਚਾਹੁੰਦੇ ਨੇ ਕਿ ਦੋਵੇਂ ਪਾਸੇ ਖੁਸ਼ੀਆਂ ਹੋਣੀਆਂ ਚਾਹੀਦੀਆਂ ਨੇ, ਸ਼ਾਂਤੀ ਹੋਣੀ ਚਾਹੀਦੀ ਹੈ, ਅਮਨ ਚੈਨ ਹੋਣਾ ਚਾਹੀਦਾ ਹੈ, ਉਹਨਾਂ ਦੇ ਲਈ ਬਹੁਤ ਕੰਮ ਦੀ ਵੀਡੀਓ, ਉਹ ਬਣੇ ਰਹਿਣ। ਤੇ ਦੂਜੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੰਗ ਇੱਕੋ ਇੱਕ ਹੀਲਾ ਤੇ ਇੱਕੋ ਇੱਕ ਵਸੀਲਾ ਤੇ ਜੰਗ ਲੱਗਣੀ ਚਾਹੀਦੀ ਹੈ, ਉਹ ਇਸ ਵੀਡੀਓ ਨੂੰ ਨਾ ਦੇਖਣ। ਤੇ ਦੂਜੀ ਧਿਰ ਜਿਨ੍ਹਾਂ ਨੂੰ ਲੱਗਦਾ ਕਿ ਸ਼ਾਂਤੀ ਹੋਣੀ ਚਾਹੀਦੀ ਹੈ, ਉਹ ਇਸ ਵੀਡੀਓ ਦੇ ਵਿੱਚ ਬਣੇ ਰਹਿਣ। ਤੁਹਾਨੂੰ ਉਹ ਸੱਚ ਦੱਸਾਂਗੇ ਜਿਹੜਾ ਕਿ ਤੁਹਾਡੇ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜਿਹੜਾ ਕਿ ਤੁਹਾਡੇ ਆਲੇ ਦੁਆਲੇ ਤੁਹਾਡੇ ਵੱਖ-ਵੱਖ ਮੀਡੀਆ ਚੈਨਲਾਂ ਦੇ ਥਰੂ ਤੁਹਾਨੂੰ ਪਰੋਸਿਆ ਜਾ ਰਿਹਾ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਤੁਸੀਂ ਦੇਖਿਆ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਤਬਾਹ ਹੋ ਚੁੱਕਿਆ ਹੈ, ਇੰਡੀਆ ਦੇ ਵਿੱਚ ਪਾਕਿਸਤਾਨ ਨੇ ਹਮਲਾ ਕਰਤਾ। ਹਾਲਾਂਕਿ ਪਾਕਿਸਤਾਨੀ ਸਰਕਾਰ ਦਾ ਅਲੱਗ ਤਰਕ ਹੈ, ਭਾਰਤ ਸਰਕਾਰ ਦਾ ਅਲੱਗ ਤਰਕ ਹੈ। ਪਾਕਿਸਤਾਨ ਕਹਿੰਦਾ ਕਿ ਅਸੀਂ ਕਿਸੇ ਵੀ ਸਿਵਿਲੀਅਨ ਤੇ ਹਮਲਾ ਨਹੀਂ ਕੀਤਾ ਤੇ ਭਾਰਤ ਵੀ ਇਸੇ ਤਰੀਕੇ ਦਾ ਤਰਕ ਪੇਸ਼ ਕਰਦਾ ਹੈ। ਇਸ ਦੌਰਾਨ ਇੱਕ ਅਪੀਲ ਜ਼ਰੂਰ ਕਰ ਦਈਏ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਪਾਲਣਾ ਜ਼ਰੂਰੀ ਹੈ। ਜੇਕਰ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕੋਠਿਆਂ ਤੇ ਨਹੀਂ ਚੜ੍ਹਨਾ, ਛੱਤਾਂ ਤੇ ਨਹੀਂ ਚੜ੍ਹਨਾ ਜਾਂ ਫਿਰ ਆਮ ਤੁਸੀਂ ਬਾਜ਼ਾਰਾਂ ਦੇ ਵਿੱਚ ਨਹੀਂ ਘੁੰਮਣਾ, ਤਾਂ ਉਹਨਾਂ ਹਦਾਇਤਾਂ ਦੀ ਪਾਲਣਾ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਤੇ ਸਾਨੂੰ ਇੰਡੀਅਨ ਹੋਣ ਦੇ ਨਾਤੇ ਭਾਰਤੀ ਜਿਹੜੀਆਂ ਫੋਰਸਸ ਨੇ ਉਹਨਾਂ ਉੱਤੇ ਮਾਣ ਹੈ ਤੇ ਅਸੀਂ ਬਹੁਤ ਕੌਨਫੀਡੈਂਟ ਹਾਂ ਤੇ ਉਹਨਾਂ ਦੇ ਹੁੰਦੇ ਹੋਏ ਸਾਡਾ ਕਿਸੇ ਦਾ ਵੀ ਬਾਲ ਵੀ ਬਾਂਕਾ ਨਹੀਂ ਹੋ ਸਕਦਾ। ਤੇ ਪ੍ਰਸ਼ਾਸਨ ਦੀਆਂ ਹਦਾਇਤਾਂ ਹਰ ਇੰਡੀਅਨ ਨੂੰ ਮੰਨਣੀਆਂ ਚਾਹੀਦੀਆਂ ਨੇ, ਹਰ ਭਾਰਤੀ ਨੂੰ ਤੇ ਹਰ ਪੰਜਾਬੀ ਨੂੰ ਮੰਨਣੀਆਂ ਚਾਹੀਦੀਆਂ ਨੇ। ਪਰ ਆਪਾਂ ਗੱਲ ਉਸ ਝੂਠ ਦੀ ਕਰਾਂਗੇ ਜਿਹੜਾ ਕਿ ਲਗਾਤਾਰ ਪਰੋਸਿਆ ਜਾ ਰਿਹਾ, ਉਸ ਝੂਠ ਦਾ ਪਰਦਾਫਾਸ਼ ਕਰਾਂਗੇ ਜਿਹੜਾ ਕਿ ਪਿਛਲੇ ਦਿਨਾਂ ਤੋਂ ਨੈਸ਼ਨਲ ਮੀਡੀਆ ਦੇ ਥਰੂ ਤੁਹਾਨੂੰ ਪਰੋਸਿਆ ਜਾ ਰਿਹਾ। ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਨੇ ਜਿਹੜੀਆਂ ਕਿ ਯੂਕਰੇਨ ਜੰਗ ਦੀਆਂ ਨੇ, ਉਹਨਾਂ ਵੀਡੀਓਜ਼ ਦੇ ਉੱਤੇ ਵੌਇਸ ਓਵਰ ਕਰਕੇ, ਆਵਾਜ਼ ਬਣਾ ਕੇ ਤੇ ਇਸ ਤਰੀਕੇ ਦੀ ਆਵਾਜ਼ ਪੇਸ਼ ਕੀਤੀ ਜਾਂਦੀ ਹੈ ਜਿਵੇਂ ਕਿ ਉਹ ਪਾਕਿਸਤਾਨ ਦੀ ਵੀਡੀਓ ਹੋਵੇ। ਅਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜਿਨ੍ਹਾਂ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਪਾਕਿਸਤਾਨ ਦਾ ਬਹੁਤ ਸਾਰਾ ਏਰੀਆ ਤਬਾਹ ਕਰ ਦਿੱਤਾ ਗਿਆ, ਪਾਕਿਸਤਾਨ ਦਾ ਇਹ ਕਰਤਾ, ਬਹੁਤ ਕਰਤਾ। ਬਹੁਤ ਸਾਰੇ ਨੈਸ਼ਨਲ ਮੀਡੀਆ ਨੇ ਇਸ ਤਰੀਕੇ ਦਾ ਪ੍ਰੋਪੋਗੰਡਾ ਚਲਾ ਰਹੇ ਆ। ਤੇ ਦੂਜੇ ਪਾਸੇ ਇਹ ਵੀ ਤਰਕ ਪੇਸ਼ ਆਏ ਨੇ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਨਨਕਾਣਾ ਸਾਹਿਬ ਦੇ ਉੱਤੇ ਹਮਲੇ ਦੀਆਂ ਗੱਲਾਂ ਵੀ ਆਈਆਂ, ਹਾਲਾਂਕਿ ਭਾਰਤ ਸਰਕਾਰ ਨੇ ਉਹਨਾਂ ਦਾਅਵਿਆਂ ਨੂੰ ਖੋਖਲਾ ਕਰ ਦਿੱਤਾ ਹੈ। ਇਸ ਦੌਰਾਨ ਸਾਡੀ ਪੰਜਾਬੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਅਪੀਲ ਹੈ ਕਿ ਜੋ ਵੀ ਪੁਖਤਾ ਜਾਣਕਾਰੀ ਹੈ ਉਸ ਉੱਤੇ ਵਿਸ਼ਵਾਸ ਕੀਤਾ ਜਾਵੇ। ਪ੍ਰਸ਼ਾਸਨ ਦੇ ਵੱਖ-ਵੱਖ ਸੋਸ਼ਲ ਮੀਡੀਆ ਹੈਂਡਲ ਨੇ, ਉਹਨਾਂ ਦੇ ਉੱਤੇ ਜਾ ਕੇ ਤੁਸੀਂ ਇਨਫੋਰਮੇਸ਼ਨ ਹੈ ਜਿਹੜੀ ਸਹੀ ਇਨਫੋਰਮੇਸ਼ਨ ਲੈ ਸਕਦੇ ਹੋ। ਇਸ ਦੌਰਾਨ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਕਿਰਪਾ ਕਰਕੇ ਨਿਊਜ਼ ਚੈਨਲਾਂ ਨੂੰ ਦੇਖਣਾ ਬੰਦ ਕਰੋ। ਹਾਲਾਂਕਿ ਇਹ ਬਹੁਤ ਦੁੱਖ ਨਾਲ ਮੈਂ ਇਹ ਗੱਲ ਕਹਿ ਰਿਹਾ ਕਿਉਂਕਿ ਮੇਰੇ ਘਰ ਦੇ ਵਿੱਚ ਜੇਕਰ ਮੈਂ ਦੋ ਵਕਤ ਦੀ ਰੋਟੀ ਖਾਨਾ ਤਾਂ ਮੈਂ ਮੀਡੀਆ ਦੇ ਸਿਰ ਤੋਂ ਖਾਨਾ। ਹਾਲਾਂਕਿ ਪੰਜਾਬੀ ਮੀਡੀਆ ਨੇ ਬਹੁਤ ਚੰਗੀ ਭੂਮਿਕਾ ਨਿਭਾਈ ਹੈ। ਪੰਜਾਬੀ ਮੀਡੀਆ, ਕਿਉਂਕਿ ਇਸ ਕਰਕੇ ਵੀ ਹੋ ਸਕਦਾ ਕਿ ਪੰਜਾਬੀ ਮੀਡੀਆ ਚੰਗੀ ਭੂਮਿਕਾ ਨਿਭਾ ਰਿਹਾ, ਕਿਉਂਕਿ ਜੇਕਰ ਜੰਗ ਲੱਗਦੀ ਹੈ ਤਾਂ ਇਸ ਖਿੱਤੇ ਦੇ ਵਿੱਚ ਜੰਗ ਲੱਗੇਗੀ, ਜਿਹੜਾ ਕਿ ਭਾਰਤੀ ਪੰਜਾਬ ਹੈ ਤੇ ਪਾਕਿਸਤਾਨੀ ਪੰਜਾਬ ਹੈ। ਹਾਲਾਂਕਿ ਕੁਝ ਇਲਾਕੇ ਹੋ ਸਕਦੇ ਨੇ ਕਿ ਰਾਜਸਥਾਨ ਦੇ ਪ੍ਰਭਾਵਿਤ ਹੋਣ, ਗੁਜਰਾਤ ਦੇ ਹੋਣ, ਪਰ ਜੋ ਮੇਨ ਨੁਕਸਾਨ ਹੋਣਾ ਉਹ ਦੋਵੇਂ ਪੰਜਾਬਾਂ ਦੇ ਵਿੱਚ ਹੋਣਾ। ਇਸ ਲਈ ਬਤੌਰ ਪੰਜਾਬੀ ਵੀ ਅਪੀਲ ਹੈ ਕਿ ਜੰਗ ਨਹੀਂ ਹੋਣੀ ਚਾਹੀਦੀ। ਦੋਵੇਂ ਸਰਕਾਰਾਂ ਨੂੰ ਵੀ ਅਪੀਲ ਹੈ, ਅਸੀਂ ਆਪਣੇ ਅਦਾਰੇ ਵੱਲੋਂ ਵੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦਾ ਅਰਦਾਸ ਕੀਤੀ ਜਾ ਰਹੀ ਹੈ, ਅਕਾਲ ਤਖਤ ਸਾਹਿਬ ਤੋਂ ਵੀ ਅਰਦਾਸ ਕੀਤੀ ਗਈ ਹੈ ਕਿ ਜੰਗ ਦੇ ਲਈ ਕੋਈ ਵੀ ਵਸੀਲਾ ਨਹੀਂ ਹੈ, ਜੰਗ ਦੇ ਲਈ ਕੋਈ ਵੀ ਰਾਹ ਹੈ ਜਿਹੜਾ ਉਹ ਸਹੀ ਨਹੀਂ ਹੁੰਦਾ। ਜੰਗ ਸਿਰਫ ਤੇ ਸਿਰਫ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਸਿਰਫ ਤੇ ਸਿਰਫ ਤਬਾਹੀ ਲੈ ਕੇ ਆਉਂਦੀ ਹੈ। ਖਾਸ ਤੌਰ ਤੇ ਪੰਜਾਬੀਆਂ ਦੇ ਲਈ, ਸਿੱਖਾਂ ਦੇ ਲਈ ਇਹ ਜੰਗ ਬਹੁਤ ਨੁਕਸਾਨਦਾਇਕ ਹੋਵੇਗੀ, ਕਿਉਂਕਿ ਇੱਕ ਪਾਸੇ ਸਾਡਾ ਨਨਕਾਣਾ ਸਾਹਿਬ ਹੈ ਜਿਸ ਨੂੰ ਮੁੱਢ ਮੰਨਿਆ ਜਾਂਦਾ ਸਿੱਖੀ ਦਾ, ਤੇ ਦੂਜੇ ਪਾਸੇ ਸਾਡਾ ਦਰਬਾਰ ਸਾਹਿਬ ਹੈ ਜਿਸ ਨੂੰ ਕਿਹਾ ਜਾਂਦਾ ਹੈ ਕਿ ਮਨੁੱਖਤਾ ਦਾ ਮੱਕਾ ਮੰਨਿਆ ਜਾਂਦਾ। ਤੇ ਸੁਭਾਵਿਕ ਹੈ ਕਿ ਸਿੱਖਾਂ ਦੇ ਜਿਹੜੇ ਇਤਿਹਾਸਕ ਸਰੋਤ ਨੇ ਉਹਨਾਂ ਨੂੰ ਵੀ ਖਤਰਾ ਹੈ ਤੇ ਦੂਜੇ ਪਾਸੇ ਇਤਿਹਾਸਕ ਸਥਾਨ ਨੇ ਉਹਨਾਂ ਨੂੰ ਵੀ ਖਤਰਾ ਹੈ। ਇਸ ਦੌਰਾਨ ਐਸਜੀਪੀਸੀ ਜੋ ਕਾਰਜ ਕਰ ਰਹੀ ਹੈ ਉਹ ਬਹੁਤ ਸ਼ਲਾਘਾਯੋਗ ਹੈ। ਜੋ ਵੀ ਗੁਰੂ ਗ੍ਰੰਥ ਸਾਹਿਬ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਬਹੁਤ ਸਾਰੀਆਂ ਵੀਡੀਓਜ਼ ਵੀ ਤੁਸੀਂ ਦੇਖੀਆਂ ਹੋਣੀਆਂ ਤੇ ਪੰਜਾਬੀ ਹਮੇਸ਼ਾ ਦੀ ਤਰ੍ਹਾਂ ਚੜ੍ਹਦੀ ਕਲਾ ਨੇ, ਪਰ ਅਸੀਂ ਇਹ ਨਹੀਂ ਚਾਹੁੰਦੇ ਕਿ ਪੰਜਾਬੀ ਪੰਜਾਬੀ ਦਾ ਕਤਲ ਕਰੇ, ਪੰਜਾਬੀ ਪੰਜਾਬਣ ਨੂੰ ਵਿਧਵਾ ਕਰੇ, ਪੰਜਾਬੀ ਪੰਜਾਬੀ ਮਾਂ ਦਾ ਪੁੱਤ ਖੋਹ ਲਵੇ ਜਾਂ ਪੰਜਾਬੀ ਦੂਸਰੇ ਪੰਜਾਬੀ ਦਾ ਕਤਲ ਕਰੇ। ਤੇ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਪੰਜਾਬੀ ਪੰਜਾਬੀ ਨੂੰ ਮਾਰ ਕੇ ਅਸੀਂ ਉਸ ਚੀਜ਼ ਦੀਆਂ ਖੁਸ਼ੀਆਂ ਮਨਾਈਏ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿਣਾ ਤੇ ਪੰਜਾਬ ਦੇ ਵਿੱਚ ਹੀ ਮਰ ਜਾਣਾ। ਸਾਡੀਆਂ ਪਿਛਲੀਆਂ ਪੀੜ੍ਹੀਆਂ ਵੀ ਪੰਜਾਬ 'ਚ ਜੰਮੀਆਂ ਤੇ ਪੰਜਾਬ 'ਚ ਹੀ ਮਰੀਆਂ ਨੇ ਤੇ ਅਗਲੀਆਂ ਨੇ ਵੀ ਇੱਥੇ ਰਹਿਣਾ, ਕਿਉਂਕਿ ਜਿਹੜੇ ਹੋਰ ਸੀ, ਜਿਹੜੇ ਪ੍ਰਵਾਸੀ ਸੀ, ਉਹ ਤਾਂ ਤੁਸੀਂ ਜਲੰਧਰ ਰੇਲਵੇ ਸਟੇਸ਼ਨ ਦੀਆਂ, ਲੁਧਿਆਣਾ ਰੇਲਵੇ ਸਟੇਸ਼ਨ ਦੀਆਂ, ਚੰਡੀਗੜ੍ਹ ਰੇਲਵੇ ਸਟੇਸ਼ਨ ਦੀਆਂ ਵੀਡੀਓਜ਼ ਤੁਸੀਂ ਦੇਖ ਲਈਆਂ ਹੋਣੀਆਂ ਕਿ ਸਾਰੇ ਆਪਦੇ ਆਪਦੇ ਘਰਾਂ ਨੂੰ ਮੁੜ ਚੁੱਕੇ ਨੇ। ਤੇ ਪਰ ਸਰਹੱਦੀ ਇਲਾਕੇ ਜਿੱਥੇ ਬਹੁਤ ਜ਼ਿਆਦਾ ਤਣਾਅ ਬਣਿਆ ਹੋਇਆ, ਉੱਥੇ ਦੀਆਂ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣੀਆਂ ਤੇ ਪੰਜਾਬੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਉਹਨਾਂ ਨੂੰ ਆਪਣੀਆਂ ਏਅਰ ਫੋਰਸਸ ਤੇ ਏਅਰ ਫੋਰਸਸ ਹੈ ਜਾਂ ਵੱਖ-ਵੱਖ ਹੋਰ ਫੋਰਸਸ ਨੇ, ਉਹਨਾਂ ਉੱਤੇ ਮਾਣ ਹੈ ਕਿ ਸਾਡੀ ਸੁਰੱਖਿਆ ਦੇ ਲਈ ਬਣੇ ਹੋਏ ਨੇ। ਪਰ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਦੋਵੇਂ ਪਾਸੇ, ਕਿਉਂਕਿ ਸਰਬੱਤ ਦੇ ਭਲੇ ਦੀ ਅਰਦਾਸ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਤੇ ਹਰ ਸਿੱਖ ਹੈ ਜਿਹੜਾ ਉਸ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਾ ਤੇ ਨਨਕਾਣਾ ਸਾਹਿਬ ਦਾ ਵੀ ਨੁਕਸਾਨ ਨਾ ਹੋਵੇ, ਦਰਬਾਰ ਸਾਹਿਬ ਦਾ ਵੀ ਨੁਕਸਾਨ ਨਾ ਹੋਵੇ, ਕਿਸੇ ਮੰਦਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਮਸਜਿਦ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜਿਸ ਤਰੀਕੇ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਜੰਗ ਦੇ ਹਾਲਾਤ ਬਣਦੇ ਜਾ ਰਹੇ ਨੇ, ਜਿਸ ਤਰੀਕੇ ਦਾ ਨੈਗੇਟਿਵ ਮਾਹੌਲ ਹੈ ਜਿਹੜਾ ਨੈਸ਼ਨਲ ਮੀਡੀਆ ਨੇ ਨਿਭਾਇਆ, ਕਿਉਂਕਿ ਨੈਸ਼ਨਲ ਮੀਡੀਆ ਤਾਂ ਬਹੁਤ 2-3 ਦਿਨਾਂ ਤੋਂ ਲਗਾਤਾਰ ਕਹਿ ਰਿਹਾ ਕਿ ਪਾਕਿਸਤਾਨ ਤਬਾਹ ਹੋ ਗਿਆ, ਇੰਡੀਆ ਦੇ ਉੱਤੇ ਅਜਿਹੇ ਹਮਲੇ ਕਰ ਦਿੱਤੇ। ਹਾਲਾਂਕਿ ਉਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੁੰਦੇ ਕਿ ਪਾਕਿਸਤਾਨੀ ਸਰਕਾਰ ਹੈ ਜਿਹੜੀ ਕੁਝ ਹੋਰ ਦਾਅਵੇ ਕਰਦੀ ਹੈ ਤੇ ਭਾਰਤੀ ਸਰਕਾਰ ਕੁਝ ਹੋਰ ਦਾਅਵੇ ਕਰਦੀ ਹੈ। ਪਰ ਜਿੰਨੇ ਵੀ ਪੰਜਾਬੀ ਨੇ ਜਿਹੜੇ ਕਿ ਸਰਕਾਰ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਨੇ, ਉਹਨਾਂ ਨੂੰ ਜ਼ਰੂਰ ਅਪੀਲ ਕਰਨੀ ਚਾਹੀਦੀ ਹੈ। ਜੇਕਰ ਭਾਰਤ ਦੇ ਵਿੱਚ ਨੇ ਤਾਂ ਭਾਰਤੀ ਪੰਜਾਬੀਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇੱਥੇ ਜੰਗ ਨਹੀਂ ਹੋਣੀ ਚਾਹੀਦੀ, ਤੇ ਦੂਜੇ ਪਾਸੇ ਜਿਹੜੇ ਪਾਕਿਸਤਾਨੀ ਪੰਜਾਬ ਦੇ ਵਿੱਚ ਨੇ ਤੇ ਉਹਨਾਂ ਨੂੰ ਆਪਣੀ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਜੰਗ ਨਾ ਹੋਵੇ, ਕਿਉਂਕਿ ਦੋਵੇਂ ਪਾਸੇ ਖੂਨ ਡੁੱਲੇਗਾ ਤਾਂ ਉਹ ਪੰਜਾਬੀਆਂ ਦਾ ਡੁੱਲੇਗਾ, ਭਾਵੇਂ ਭਾਰਤੀ ਪੰਜਾਬ ਦੇ ਪੰਜਾਬੀਆਂ ਦਾ ਖੂਨ ਹੋਵੇ, ਭਾਵੇਂ ਪਾਕਿਸਤਾਨੀ ਪੰਜਾਬੀਆਂ ਦਾ ਹੋਵੇ। ਬਹੁਤ ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਹੈ, ਬਹੁਤ ਸਾਰੇ ਕਮੈਂਟ ਵੀ ਕਰ ਰਹੇ ਨੇ ਕਿ ਤੁਹਾਨੂੰ ਪਾਕਿਸਤਾਨ ਦਾ ਬਹੁਤ ਮੋਹ ਆਉਂਦਾ, ਤੁਸੀਂ ਲਹਿੰਦੇ ਪੰਜਾਬ ਨੂੰ ਬੁਰਾ ਨਹੀਂ ਕਹਿੰਦੇ, ਉਹ ਤਾਂ ਸਾਡੇ ਦੁਸ਼ਮਣ ਨੇ, ਸਾਡੇ ਤੇ ਹਮਲਾ ਕਰ ਰਹੇ ਨੇ। ਅਸੀਂ ਆਪਣੀ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਭਾਰਤ ਬਹੁਤ ਸਾਰੀਆਂ ਸੱਭਿਆਚਾਰ ਦੇ ਨਾਲ ਲਬਰੇਜ਼ ਹੈ, ਬਹੁਤ ਸਾਰੀਆਂ ਕੌਮਾਂ ਰਹਿੰਦੀਆਂ ਨੇ, ਬਹੁਤ ਸਾਰੇ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ। ਅਸੀਂ ਅਪੀਲ ਕਰ ਸਕਦੇ ਹਾਂ, ਜਦ ਇਹ ਕਿਹਾ ਜਾਂਦਾ ਕਿ ਕਿਸੇ ਨੇਸ਼ਨ ਉੱਤੇ ਖਤਰਾ ਹੈ ਤਾਂ ਅਸੀਂ ਹਮੇਸ਼ਾ ਇਹ ਵਾਰ-ਵਾਰ ਬਹੁਤ ਵਾਰ ਗੱਲਾਂ ਹੋ ਚੁੱਕੀਆਂ ਨੇ ਕਿ ਜਦ ਹਿੰਦੁਸਤਾਨ ਦੀ ਆਜ਼ਾਦੀ ਦੀ ਗੱਲ ਤਾਂ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਤੇ ਉਸ ਦੇਸ਼ ਦੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ ਵੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਗਈਆਂ। ਤੇ ਹੁਣ ਜੋ ਏਅਰ ਫੋਰਸਸ ਦੇ ਜਿਹੜੀ ਕਮਾਨ ਸੰਭਾਲੀ ਹੋਈ ਹੈ, ਉਹ ਵੀ ਸਿੱਖ ਨੇ ਤੇ ਪੰਜਾਬੀ ਨੇ, ਉਹਨਾਂ ਨੇ ਵੀ ਕਮਾਨ ਸੰਭਾਲੀ ਹੋਈ ਹੈ ਤੇ ਹਮੇਸ਼ਾ ਦੇਸ਼ ਦੇ ਲਈ ਅੜੇ ਖੜੇ ਆ ਤੇ ਹਮੇਸ਼ਾ ਅੜੇ ਰਹਾਂਗੇ ਤੇ ਅਸੀਂ ਨੇਸ਼ਨ ਦੇ ਨਾਲ ਖੜੇ ਆ। ਪਰ ਇਸ ਤਰੀਕੇ ਦਾ ਮਾਹੌਲ ਨਾ ਬਣਾਇਆ ਜਾਵੇ ਜਿਸ ਦੇ ਵਿੱਚ ਮਨੁੱਖਤਾ ਦਾ ਨੁਕਸਾਨ ਹੋਵੇ, ਕਿਉਂਕਿ ਜੰਗ ਤੋਂ ਬਾਅਦ ਵੀ ਗੱਲਬਾਤ ਦੇ ਨਾਲ ਹੀ ਮਸਲੇ ਹੱਲ ਹੋਣੇ ਨੇ। ਇਹ ਨਹੀਂ ਹੋ ਸਕਦਾ ਕਿ ਜਿਹੜੇ ਨੇ ਹਥਿਆਰਾਂ ਦੀ ਵਰਤੋਂ ਕਰਨ, ਇੱਧਰੋਂ ਆਪਾਂ ਹਥਿਆਰਾਂ ਦੀ ਵਰਤੋਂ ਕਰੀਏ ਤੇ ਪੰਜਾਬ ਨੂੰ ਭਾਵੇਂ ਲਹਿੰਦਾ ਪੰਜਾਬ ਹੈ, ਭਾਵੇਂ ਚੜ੍ਹਦਾ ਪੰਜਾਬ ਹੈ, ਉਸ ਨੂੰ ਜੰਗ ਦਾ ਮੈਦਾਨ ਬਣਾ ਦਿੱਤਾ ਜਾਵੇ। ਤੇ ਸਾਡੀ ਸਰਕਾਰ ਵੱਲੋਂ ਮਿਸ਼ਨ ਸੰਧੂਰ ਦਾ ਨਾਂ ਦਿੱਤਾ ਗਿਆ ਤੇ ਅਸੀਂ ਕੁਝ ਕੁ ਬੀਬੀਆਂ ਦਾ ਸੰਧੂਰ ਬਚਾਉਣਾ, ਸਾਡੀ ਹਰ ਇੱਕ ਬੀਬੀ ਦਾ ਸੰਧੂਰ ਬਚਾਉਣਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਬਹੁਤ ਸਾਰਾ ਅਫਸੋਸ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਜਿੱਥੇ ਜਿਸ ਤਰੀਕੇ ਦੇ ਨਾਲ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ, ਜੇ ਉੱਥੇ ਕੋਈ ਕ੍ਰਿਸਚਨ ਭਰਾ ਮਰਦਾ ਤਾਂ ਵੀ ਉਨੀ ਦੁੱਖ ਸੀ, ਕੋਈ ਮੁਸਲਿਮ ਮਰਦਾ ਤਾਂ ਵੀ ਉਨੀ ਦੁੱਖ ਸੀ, ਕੋਈ ਸਿੱਖ ਮਰਦਾ ਤਾਂ ਵੀ ਉਨੀ ਦੁੱਖ ਸੀ, ਤੇ ਹਿੰਦੂ ਭਰਾ ਸਾਡੇ ਮਾਰੇ ਗਏ ਨੇ ਉੱਥੇ, ਉਹ ਚੀਜ਼ ਦਾ ਵੀ ਦੁੱਖ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਦਾ ਮਾਹੌਲ ਬਣ ਰਿਹਾ, ਜੰਗ ਦਾ ਮਾਹੌਲ ਬਣਦਾ ਜਾ ਰਿਹਾ, ਹਾਲਾਂਕਿ ਭਾਰਤ ਸਰਕਾਰ ਕੁਝ ਤਰਕ ਹੋਰ ਦਿੰਦੀ ਹੈ ਤੇ ਪਾਕਿਸਤਾਨੀ ਸਰਕਾਰ ਹੋਰ ਤਰਕ ਦਿੰਦੀ ਹੈ, ਪਰ ਜੋ ਮਾਹੌਲ ਬਣ ਰਿਹਾ ਉਹ ਜੰਗ ਦਾ ਬਣ ਰਿਹਾ ਤੇ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਖੂਨ ਡੁੱਲੇਗਾ, ਪੰਜਾਬੀਆਂ ਦਾ ਖੂਨ ਡੁੱਲੇਗਾ। ਜਿਸ ਤਰੀਕੇ ਦੇ ਨਾਲ ਮਾਹੌਲ ਬਣ ਰਿਹਾ, 1947 ਦੇ ਵਿੱਚ ਵੀ ਕਿੰਨੇ ਲੋਕ ਬੇਘਰ ਹੋਏ, ਕਿੰਨੇ ਲੋਕਾਂ ਨੇ ਆਪਣੇ ਪਤੀ ਖੋਏ, ਪੁੱਤ ਖੋਏ, ਕਿੰਨੇ ਲੋਕਾਂ ਨੇ ਆਪਣੇ ਭੈਣ ਭਾਈ ਖੋਏ ਨੇ ਤੇ ਉਹ ਉਸ ਸਦਮੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾਏ। ਫਿਰ 65 ਦੀ ਜੰਗ, 71 ਦੀ ਜੰਗ, 99 ਦੀ ਜੰਗ, ਇਸ ਤਰੀਕੇ ਦੇ ਨਾਲ ਅਸੀਂ ਬਹੁਤ ਵਾਰ ਮਨੁੱਖਤਾ ਦਾ ਨੁਕਸਾਨ ਦੇਖਿਆ ਤੇ ਮਨੁੱਖਤਾ ਦਾ ਨੁਕਸਾਨ ਉਂਝ ਵੀ ਅੱਜ ਕੱਲ੍ਹ ਕਿਹਾ ਜਾਂਦਾ ਕਿ ਵਿਚਾਰਾਂ ਦੀ ਜੰਗ ਹੈ, ਅੱਜ ਕੱਲ੍ਹ ਹਥਿਆਰਾਂ ਦੀ ਜੰਗ ਨਹੀਂ ਹੈ। ਅਸੀਂ ਜੰਗ ਲਾ ਕੇ ਵੀ, ਦਹਿਸ਼ਤ ਦਾ ਮਾਹੌਲ ਬਣਾ ਕੇ ਵੀ, ਦਹਿਸ਼ਤੀ ਮਾਹੌਲ ਜਦ ਬਣ ਜਾਂਦਾ, ਲੋਕ ਡਰੇ ਹੋਏ ਨੇ। ਇਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਪਿਛਲੀਆਂ 2-3 ਰਾਤਾਂ ਤੋਂ, ਕਿਉਂਕਿ ਮੇਨ ਨੁਕਸਾਨ ਪੰਜਾਬ ਦਾ ਹੋਣਾ ਹੈ, ਮਨੁੱਖਤਾ ਦਾ ਹੋਣਾ ਹੈ, ਜੰਗ ਦਾ ਜੋ ਮਾਹੌਲ ਬਣਾਇਆ ਜਾ ਰਿਹਾ, ਇੱਥੇ ਆਰਥਿਕ ਤੰਗੀ ਵੀ ਆਵੇਗੀ, ਬੇਰੁਜ਼ਗਾਰੀ ਪਹਿਲਾਂ ਹੀ ਬਹੁਤ ਸਿਖਰਾਂ ਤੇ ਹੈ ਤੇ ਪ੍ਰਵਾਸ ਬਹੁਤ ਵੱਡੇ ਮੁੱਦੇ ਤੇ ਹੁੰਦਾ। ਹਾਲਾਂਕਿ ਜਿਹੜੇ ਪ੍ਰਵਾਸੀ ਸੀ ਉਹ ਚਲੇ ਗਏ ਨੇ। ਇਹ ਕਹਿੰਦੇ ਹੁੰਦੇ ਆ ਕਿ ਜਦ ਔਖਾ ਵੇਲਾ ਆਉਂਦਾ ਤਾਂ ਸਾਰੇ ਜਿਹੜੇ ਬਗਾਨੇ ਹੁੰਦੇ ਆ ਮੈਦਾਨ ਛੱਡ ਕੇ ਭੱਜ ਜਾਂਦੇ ਆ, ਤੇ ਉਸ ਤਰੀਕੇ ਦਾ ਦੇਖਣ ਨੂੰ ਮਿਲ ਰਿਹਾ ਕਿ ਮੈਦਾਨ ਛੱਡ ਕੇ ਚਲੇ ਗਏ ਨੇ। ਪਰ ਜਿਨ੍ਹਾਂ ਨੇ ਇੱਥੇ ਰਹਿਣਾ ਉਹਨਾਂ ਨੂੰ ਫਿਕਰ ਹੈ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬੀ ਪੰਜਾਬੀ ਨੂੰ ਮਾਰੇ। ਜਿਸ ਤਰੀਕੇ ਦਾ ਮਾਹੌਲ ਹੈ ਉਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਏਗਾ ਕਿ ਮਨੁੱਖਤਾ ਦਾ ਨੁਕਸਾਨ ਹੈ, ਸਾਡੇ ਇਤਿਹਾਸਕ ਸਰੋਤਾਂ ਦਾ ਨੁਕਸਾਨ ਹੈ। ਵੱਖ-ਵੱਖ ਅਹੁਦਿਆਂ ਤੇ ਜੋ ਵੀ ਲੋਕ ਪੰਜਾਬੀ ਬੈਠੇ ਨੇ, ਸਿੱਖ ਬੈਠੇ ਨੇ, ਉਹਨਾਂ ਨੂੰ ਸਰਕਾਰਾਂ ਨੂੰ, ਦੋਵੇਂ ਪਾਸੇ ਦੀਆਂ ਸਰਕਾਰਾਂ ਨੂੰ ਅਪੀਲ ਕਰਨੀ ਚਾਹੀਦੀ ਹੈ, ਭਾਵੇਂ ਉਹ ਮਸਜਿਦ ਹੈ ਉਸ ਉੱਤੇ ਹਮਲਾ ਨਾ ਕੀਤਾ ਜਾਵੇ, ਮੰਦਿਰ ਹੈ ਉਸ ਉੱਤੇ ਹਮਲਾ ਨਾ ਕੀਤਾ ਜਾਵੇ, ਚਰਚ ਹੈ ਭਾਵੇਂ ਉਸ ਉੱਤੇ ਹਮਲਾ ਨਾ ਕੀਤਾ ਜਾਵੇ, ਜਾਂ ਭਾਵੇਂ ਫਿਰ ਗੁਰਦੁਆਰਾ ਸਾਹਿਬ ਨੇ। ਪਰ ਇੱਕ ਘਟਨਾ 1965 ਦੀ ਹੈ, ਜਦ 1965 ਦੇ ਵਿੱਚ ਭਾਰਤ ਸਰਕਾਰ ਨੇ ਹੁਕਮ ਕੀਤਾ ਕਿ ਬਿਆਸ ਦਰਿਆ ਤੋਂ ਭਾਰਤੀ ਫੌਜਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ, ਤਾਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਕਿਹਾ ਸੀ ਕਿ ਪਹਿਲਾਂ ਸਾਡੇ ਹੱਥੋਂ ਨਨਕਾਣਾ ਗਿਆ ਤੇ ਹੁਣ ਅਸੀਂ ਦਰਬਾਰ ਸਾਹਿਬ ਨਹੀਂ ਜਾਣ ਦੇਣਾ, ਤੇ ਸਾਡੀਆਂ ਸ਼ਹੀਦੀਆਂ ਤੋਂ ਬਾਅਦ ਹੀ ਪਾਕਿਸਤਾਨੀ ਫੌਜਾਂ ਅੱਗੇ ਜਾ ਸਕਦੀਆਂ ਨੇ। ਇਸ ਤਰੀਕੇ ਦੀ ਭੂਮਿਕਾ, ਇਸ ਤਰੀਕੇ ਦੀ ਫਿਕਰਮੰਦੀ ਹਮੇਸ਼ਾ ਪੰਜਾਬੀਆਂ ਦੇ ਮਨਾਂ ਦੇ ਵਿੱਚ, ਸਿੱਖਾਂ ਦੇ ਮਨਾਂ ਵਿੱਚ ਰਹੀ ਹੈ। ਪਰ ਹੁਣ ਜੋ ਮਾਹੌਲ ਬਣ ਰਿਹਾ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਦੋਸਤੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਸੀ, ਹਾਲਾਂਕਿ ਛੋਟੀਆਂ-ਮੋਟੀਆਂ ਘਟਨਾਵਾਂ ਸਾਹਮਣੇ ਆਈਆਂ ਸੀ, ਪਰ ਹੁਣ ਜਿਸ ਤਰੀਕੇ ਡਰੋਨ ਹਮਲੇ ਹੋ ਰਹੇ ਨੇ, ਮਿਜ਼ਾਈਲਾਂ ਇੱਕ ਦੂਜੇ ਦੇ ਪਾਸੇ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਸਰਕਾਰਾਂ ਕਹਿ ਰਹੀਆਂ ਨੇ, ਭਾਰਤ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਉਹਨਾਂ ਦੇ ਸਿਵਿਲੀਅਨ ਤੇ ਹਮਲਾ ਨਹੀਂ ਕੀਤਾ, ਤੇ ਪਾਕਿਸਤਾਨੀ ਸਰਕਾਰ ਵੀ ਇਹੀ ਕਹਿੰਦੀ ਹੈ ਕਿ ਸਿਵਿਲੀਅਨ ਨਹੀਂ ਦਿੱਤਾ। ਹੁਣ ਇੱਕ ਆਪਰੇਸ਼ਨ ਉਹਨਾਂ ਨੇ ਵੀ ਸ਼ੁਰੂ ਕੀਤਾ, ਜਿਸ ਤਰੀਕੇ ਸਾਡੀ ਸਰਕਾਰ ਨੇ ਸੰਦੂਰ ਮੁਹਿੰਮ ਸ਼ੁਰੂ ਕੀਤੀ ਸੀ। ਪਹਿਲਗਾਮ ਮਾਮਲੇ ਦੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਜਾਂਚ ਹੋਣੀ ਚਾਹੀਦੀ ਹੈ ਇੰਟਰਨੈਸ਼ਨਲ ਪੱਧਰ ਤੇ, ਜੋ ਵੀ ਉਹਨਾਂ ਦੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਸੀ, ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੇ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਅੱਤਵਾਦ ਦੇ ਨਾਲ ਕੋਈ ਧਰਮ ਜੁੜਿਆ ਨਹੀਂ ਹੁੰਦਾ, ਧਰਮ ਜੋੜਦਾ ਤੋੜਦਾ ਨਹੀਂ। ਪਰ ਮਾਹੌਲ ਪੰਜਾਬ ਦੇ ਲਈ ਸੁਖਾਵਾਂ ਨਹੀਂ ਹੈ, ਪੰਜਾਬ ਦਾ ਬਹੁਤ ਨੁਕਸਾਨ ਹੋਵੇਗਾ, ਪੰਜਾਬ ਦਾ ਜਾਨੀ ਤੇ ਮਾਲੀ ਨੁਕਸਾਨ ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਉਸ ਦੇ ਨਾਲ ਹੋ ਸਕਦਾ ਹੈ। ਜਿੰਨੇ ਵੀ ਸਾਡੇ ਪੋਲੀਟੀਕਲ ਲੀਡਰਸ਼ਿਪ ਹੈ, ਜਿੰਨੀ ਕੁ ਸਾਡੀ ਧਾਰਮਿਕ ਲੀਡਰਸ਼ਿਪ ਹੈ, ਉਹਨਾਂ ਨੂੰ ਚਾਹੀਦਾ ਕਿ ਦੋਵੇਂ ਸਰਕਾਰਾਂ ਦੇ ਨਾਲ ਗੱਲਬਾਤ ਕਰਨ ਕਿ ਇਸ ਤਰੀਕੇ ਦਾ ਮਾਹੌਲ ਨਾ ਬਣੇ ਜਿਸ ਦੇ ਵਿੱਚ ਦੋਵੇਂ ਪੰਜਾਬਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਅਮਨ ਚੈਨ ਦੀ ਸ਼ਾਂਤੀ ਦੇਖਣ ਨੂੰ ਮਿਲ ਰਹੀ ਸੀ ਉਹ ਖਤਮ ਹੋਵੇ।
ਅੱਤਵਾਦ ਹੱਲ ਨਹੀਂ ਹੈ ਤੇ ਨਾ ਹੀ ਜੰਗ ਦੇ ਨਾਲ ਅੱਤਵਾਦ ਖਤਮ ਹੋਣ ਵਾਲਾ ਹੈ। ਅੱਤਵਾਦ ਤੋਂ ਬਹੁਤ ਸਾਰੇ ਇੰਡੀਆ ਤੇ ਪਾਕਿਸਤਾਨ ਤਾਂ ਪੀੜਤ ਹੈ ਹੀ ਆ, ਹੋਰ ਵੀ ਦੁਨੀਆ ਦੇ ਮੁਲਕ ਵੱਖ-ਵੱਖ ਪੀੜਤ ਨੇ ਤੇ ਆਉਣ ਵਾਲੇ ਵਕਤ ਦੇ ਵਿੱਚ ਵੀ ਪੀੜਤ ਰਹਿਣ ਤੇ ਪਰ ਹਰ ਇੱਕ ਵਿਅਕਤੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਪਵੇਗੀ, ਖਾਸ ਤੌਰ ਤੇ ਨੈਸ਼ਨਲ ਮੀਡੀਆ ਨੂੰ, ਜਿਹੜਾ ਕਿ ਲਗਾਤਾਰ ਨਫ਼ਰਤੀ ਪ੍ਰਚਾਰ ਕਰ ਰਿਹਾ। ਪਹਿਲਗਾਮ ਮਾਮਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਸੀਂ ਦੇਖਿਆ ਕਿ ਉਹਨਾਂ ਨੇ ਇਹ ਗੱਲ ਬੜੀ ਪ੍ਰਚਾਰੀ ਕਿ ਧਰਮ ਪੁੱਛ ਕੇ ਮਾਰਿਆ ਗਿਆ, ਪਰ ਦੂਜੇ ਪਾਸੇ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਜਿਹੜੀ ਸਿਕਿਉਰਿਟੀ ਸੀ ਉਹ ਵੀ ਕਲੈਪਸ ਹੋਈ ਹੈ ਤੇ ਉਸ ਤੋਂ ਬਾਅਦ ਸਾਡੀ ਕਾਰਵਾਈ ਤੇ ਵੀ ਸਵਾਲ ਉੱਠਣੇ ਲਾਜ਼ਮੀ ਸੀ। ਪਰ ਜਿਸ ਤਰੀਕੇ ਸਾਡੀਆਂ ਫੋਰਸਸ ਲੱਗੀਆਂ ਹੋਈਆਂ ਨੇ, ਉਹਨਾਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ, ਕੋਈ ਸ਼ੰਕਾ ਨਹੀਂ ਕਿ ਸਾਡੀਆਂ ਫੋਰਸਸ ਬਹੁਤ ਕਾਬਲ ਨੇ, ਕਿਸੇ ਵੀ ਤਰੀਕੇ ਦਾ ਹਮਲਾ ਜਿਹੜਾ ਉਸ ਨੂੰ ਰੋਕ ਸਕਦੀਆਂ ਨੇ। ਜੋ ਵੀ ਪ੍ਰਸ਼ਾਸਨ ਹੁਕਮ ਦਿੰਦਾ, ਜੋ ਵੀ ਆਦੇਸ਼ ਜਾਰੀ ਕਰਦਾ, ਉਹ ਹਰ ਇੱਕ ਦੇਸ਼ ਵਾਸੀ ਨੂੰ ਮੰਨਣਾ ਚਾਹੀਦਾ, ਭਾਵੇਂ ਕੋਈ ਵੀ ਹੋਵੇ। ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਤਰੀਕੇ ਦਾ ਵੀ ਕਹਿਣ ਸੁਣਨ ਨੂੰ ਮਿਲਦਾ, ਉਸ ਨੂੰ ਮੰਨਣਾ ਚਾਹੀਦਾ। ਤੇ ਸਾਡੀ ਵੀ ਇਹੋ ਅਪੀਲ ਹੈ ਕਿ ਪ੍ਰਸ਼ਾਸਨ ਜੋ ਕਹਿੰਦਾ ਉਸ ਨੂੰ ਮੰਨੋ ਤੇ ਜੋ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਜੋ ਤੁਹਾਨੂੰ ਜਾਣਕਾਰੀ ਦੇ ਰਹੇ ਨੇ, ਉਹ ਜਾਣਕਾਰੀ ਸਹੀ ਹੈ। ਡਿਜੀਟਲ ਮੀਡੀਆ ਤੇ ਫੇਕ ਖਬਰਾਂ ਨਾ ਫੈਲਾਓ ਤੇ ਨੈਸ਼ਨਲ ਮੀਡੀਆ ਨੂੰ ਅਪੀਲ ਹੈ ਕਿ ਉਹ ਵੀ ਆਪਣੀ ਥੋੜ੍ਹੀ ਬਹੁਤ ਜ਼ਿੰਮੇਵਾਰੀ ਸਮਝਾਵੇ, ਕਿਉਂਕਿ ਰਾਜਨੀਤੀ ਚੱਲਦੀ ਰਹਿਣੀ ਹੈ, ਪੈਸੇ ਇਕੱਠੇ ਕਰਨੇ ਨੇ, ਟੀਆਰਪੀ ਚੱਲਦੀ ਰਹਿਣੀ ਹੈ। ਤੇ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਇੱਕ ਪ੍ਰੋਪੋਗੰਡਾ ਹੁੰਦਾ, ਐਜ਼ ਏ ਮੀਡੀਆ ਕਰਮੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੇ ਟੀਆਰਪੀ ਡਿੱਗੂਗੀ ਨਾ ਤੇ ਉਹਨਾਂ ਨੇ ਖਬਰਾਂ ਚਲਾਉਣੀਆਂ ਬੰਦ ਕਰ ਦੇਣੀਆਂ ਨੇ। ਤੁਸੀਂ ਚੈਨਲ ਦੇਖਣੇ ਬੰਦ ਕਰ ਦਿਓ, ਉਹਨਾਂ ਦੀ ਟੀਆਰਪੀ ਡਿੱਗ ਜਾਏਗੀ, ਸਾਰਾ ਖੇਡ ਖਤਮ ਹੋ ਜਾਵੇਗਾ। ਸ਼ਾਂਤੀ ਦੀ ਅਰਦਾਸ ਕਰੋ। ਕੋਈ ਮੰਦਰ ਦਾ ਪੁਜਾਰੀ ਹੈ, ਕੋਈ ਹਿੰਦੂ ਵਰਗ ਹੈ, ਸਾਡਾ ਹਿੰਦੂ ਭਰਾ ਹੈ, ਉਹ ਮੰਦਰ ਦੇ ਵਿੱਚ ਆਰਤੀ ਕਰੇ, ਅਰਦਾਸ ਕਰੇ ਆਪਣੇ ਭਗਵਾਨ ਨੂੰ, ਰਾਮ ਜੀ ਨੂੰ, ਜਿਨ੍ਹਾਂ ਦੀ ਵੀ ਉਹ ਆਰਤੀ ਕਰਦੇ ਨੇ, ਜਾਂ ਫਿਰ ਸਾਡਾ ਕੋਈ ਮੁਸਲਿਮ ਭਰਾ ਆ ਉਹ ਦੁਆ ਕਰੇ ਤੇ ਸਿੱਖ ਭਰਾ ਆ ਸਾਡਾ ਅਰਦਾਸ ਕਰੇ ਕਿ ਦੋਵੇਂ ਪੰਜਾਬਾਂ ਦੇ ਵਿੱਚ ਸ਼ਾਂਤੀ ਵਸੇ, ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਪਾਕਿਸਤਾਨ ਦੇ ਵਿੱਚ ਖੁਸ਼ੀ ਨਾਲ ਲੋਕ ਰਹਿਣ ਤੇ ਅਮਨ ਚੈਨ ਦੇ ਨਾਲ ਰਹਿਣ, ਕਿਉਂਕਿ ਇੱਕੋ ਤਰੀਕੇ ਦੀ ਬੋਲੀ ਰਾਜਨੀਤਿਕ ਲੀਡਰ, ਉਹ ਭਾਵੇਂ ਸਾਡੇ ਪਾਸੇ ਵਾਲੇ ਨੇ ਭਾਵੇਂ ਪਾਕਿਸਤਾਨ ਵਾਲੇ ਨੇ, ਉਹ ਇੱਕੋ ਤਰੀਕੇ ਦੀ ਬੋਲੀ ਬੋਲਦੇ ਨੇ। ਉਹਨਾਂ ਦਾ ਭੱਟੀ ਜਿਹੜਾ ਬਿਲਾਲ ਭੁੱਟੋ, ਉਹ ਕਿਸ ਤਰੀਕੇ ਦੀ ਬੋਲੀ ਬੋਲ ਰਿਹਾ ਸੀ, ਨਫ਼ਰਤੀ ਗੱਲਾਂ ਉਹ ਵੀ ਕਰ ਰਹੇ ਸੀ ਤੇ ਸਾਡੇ ਪਾਸੇ ਵੀ ਹਮੇਸ਼ਾ ਹੁੰਦੀਆਂ ਰਹੀਆਂ ਨੇ। ਉਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਕਿ ਇੱਕ ਹੋਰ ਅਪੀਲ ਹੈ ਕਿ ਸਾਡੇ ਵਾਲੀ ਸਰਕਾਰ ਘੱਟ ਗਿਣਤੀਆਂ ਦੇ ਲਈ ਮਾਹੌਲ ਘੱਟ ਗਿਣਤੀਆਂ ਦੇ ਲਈ ਸੁਖਾਵਾਂ ਬਣਾਵੇ ਤੇ ਉੱਥੇ ਪਾਕਿਸਤਾਨੀ ਸਰਕਾਰ ਹੈ ਜਿਹੜੀ ਉਹ ਮਾਹੌਲ ਸੁਖਾਵਾਂ ਬਣਾਵੇ। ਘੱਟ ਗਿਣਤੀਆਂ ਨੂੰ ਹਮੇਸ਼ਾ ਹੀ ਨਿਸ਼ਾਨੇ ਤੇ ਰਹੀਆਂ ਨੇ। ਉਹ ਹਿੰਦੁਸਤਾਨ ਪਾਕਿਸਤਾਨ ਦੀ ਗੱਲ ਨਹੀਂ, ਸਗੋਂ ਦੁਨੀਆ ਦਾ ਕੋਈ ਵੀ ਕੋਨਾ ਹੋਵੇ ਉੱਥੇ ਘੱਟ ਗਿਣਤੀਆਂ ਨੂੰ ਹਮੇਸ਼ਾ ਨਿਸ਼ਾਨਾ ਬਣਾਇਆ ਜਾਂਦਾ ਰਿਹਾ। ਘੱਟ ਗਿਣਤੀਆਂ ਦੇ ਲਈ ਸੁਖਾਵਾਂ ਮਾਹੌਲ ਹੋਵੇ, ਸਿੱਖਾਂ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਖਤਰੇ ਦੀ ਘੰਟੀ ਹੈ, ਬਹੁਤ ਜਿਹੜੇ ਚਿੰਤਾਜਨਕ ਮਾਹੌਲ ਹੈ ਜਿਹੜਾ ਬਣਿਆ ਹੋਇਆ, ਕਿਉਂਕਿ ਜਿਹੜੇ ਆਲੇ ਦੁਆਲੇ ਤੋਂ ਆਵਾਜ਼ਾਂ ਆਉਂਦੀਆਂ ਨੇ, ਬਠਿੰਡਾ ਹੋਵੇ, ਪਠਾਨਕੋਟ ਹੋਵੇ, ਅੰਮ੍ਰਿਤਸਰ ਹੋਵੇ, ਫਿਰੋਜ਼ਪੁਰ ਹੋਵੇ ਜਾਂ ਫਿਰ ਸਾਡਾ ਚੰਡੀਗੜ੍ਹ ਹੋਵੇ, ਇਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਉਹ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਸਹਿਮ ਪੈਦਾ ਕਰਦਾ। ਖਾਸ ਤੌਰ ਤੇ ਜਦ ਨੈਸ਼ਨਲ ਮੀਡੀਆ ਵੱਲੋਂ ਜਾਂ ਨਿਊਜ਼ ਚੈਨਲਾਂ ਵੱਲੋਂ ਸਨਸਨੀ ਫੈਲਾਈ ਜਾ ਰਹੀ ਹੈ, ਉਸ ਦੇ ਨਾਲ ਬਹੁਤ ਸਹਿਮ ਹੈ। ਪ੍ਰਸ਼ਾਸਨ ਜੋ ਕਹਿੰਦਾ ਉਸ ਨੂੰ ਕਬੂਲ ਕਰੋ ਤੇ ਪ੍ਰਸ਼ਾਸਨ ਦਾ ਸਾਥ ਦਿਓ ਤੇ ਹਮੇਸ਼ਾ ਦੀ ਤਰ੍ਹਾਂ ਪੰਜਾਬ ਤੇ ਸਿੱਖ ਨੇ ਜਿਹੜੇ ਉਹ ਜਦ ਵੀ ਨੇਸ਼ਨ ਤੇ ਕੋਈ ਖਤਰਾ ਪੈਦਾ ਹੋਇਆ ਤਾਂ ਉਹਨਾਂ ਦੇ ਨਾਲ ਖੜ੍ਹੇ ਨੇ ਤੇ ਆਉਣ ਵਾਲੇ ਵਕਤ ਦੇ ਵਿੱਚ ਵੀ ਖੜ੍ਹੇ ਰਹਿਣਗੇ। ਪਰ ਬਤੌਰ ਪੰਜਾਬੀ, ਬਤੌਰ ਸਿੱਖ ਅਸੀਂ ਸ਼ਾਂਤੀ ਚਾਹੁੰਦੇ ਹਾਂ ਆਪਣੇ ਖਿੱਤੇ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਅਸੀਂ ਸ਼ਾਂਤੀ ਚਾਹੁੰਦੇ ਹਾਂ, ਕਿਉਂਕਿ ਅਸੀਂ ਇੱਥੇ ਰਹਿਣਾ, ਇੱਥੇ ਮਰਨਾ, ਸਾਡੀ ਜ਼ਿੰਦਗੀ ਇੱਥੇ ਜੁੜੀ ਹੋਈ ਹੈ। ਉਂਝ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਨੇ ਪੰਜਾਬੀ ਤੇ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਵਸਦਾ ਸੀ, ਵਸਦਾ ਹੈ ਤੇ ਵਸਦਾ ਰਹੇਗਾ। ਧੰਨਵਾਦ।